ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਾਂ ਲੜੀਵਾਰ ਸੀਰੀਜ਼ ਤੁਹਾਨੂੰ ਬੁੱਲਾਂ ਦੀ ਵਨ ਬਾਈ ਵਨ ਜਾਣੂ ਕਰਵਾ ਰਹੇ ਹਾਂ, ਟੌਪ ਦੇ ਬੁੱਲ, ਉਹਨਾਂ ਬੁੱਲਾਂ ਵਿੱਚੋਂ ਹੀ ਅੱਜ ਦਾ ਆਪਣਾ ਬੁੱਲ ਰਹੂਗਾ ਟੌਪ ਦਾ ਬੁੱਲ ਜੀ ਐਚ ਐਫ ਪੰਜਾਹ ਤਿੰਨ ਸੌ ਤਰੇਹਠ, ਜੋ ਕਿ ਜੀ ਆਪਣਾ ਆਪਣਾ ਸੈਗ ਕੰਪਨੀ ਵਿੱਚੋਂ ਆਪਾਂ ਨੂੰ ਅਵੇਲੇਬਲ ਸੀਮਨ ਇਹ ਮਿਲ ਜਾਂਦਾ ਜੀ ਆਸਾਨੀ ਨਾਲ। ਬੁੱਲ ਇੰਨਾ ਟੌਪ ਦਾ ਜੀ, ਅੰਕੜੇ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ, ਪੂਰੇ ਟੌਪ ਦੇ ਅੰਕੜੇ ਹੋਣਗੇ ਬੁੱਲ ਦੇ। ਤੇ ਇਹ ਬੁੱਲ ਬੈਸਟ ਜਿਹੜੇ ਬੁੱਲ ਹੁੰਦੇ ਆ, ਉਹਨਾਂ ਦੀ ਸੂਚੀ ਵਿੱਚ ਸ਼ਾਮਲ ਬੁੱਲ ਆ ਜੀ ਇਹ। ਸਾਰਾ ਡਾਟਾ ਇਹਦਾ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ, ਠੀਕ ਆ ਜੀ। ਤੇ ਇੱਕ ਬੇਨਤੀ ਆ ਤੁਹਾਨੂੰ ਵੀ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਚਲੋ ਆਪਾਂ ਟਾਈਮ ਦੀ ਬਰਬਾਦੀ ਨਾ ਕਰਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਦੇਖੋ ਜੀ, ਬੁੱਲ ਦਾ ਨਾਂ ਕੀ ਹੈ? ਮਾਰਕੋ ਨਾਂ ਜੀ ਬੁੱਲ ਦਾ, germany ਦਾ imported bull ਆ, ਠੀਕ ਹੈ ਜੀ। ਐਚ ਐਫ ਪੰਜਾਹ ਤਿੰਨ ਸੌ ਤਰੇਹਠ ਮਾਸਟਰ ਰਿੰਡ germany ਦਾ imported bull ਹੈ। ਡੇਟ ਆਫ ਬਰਥ ਇਹਦਾ ਹੈਗਾ ਜੀ ਇੱਕ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਵੀਹ, ਠੀਕ ਹੈ ਜੀ। ਤੇ ਮਿਲਕ ਇਸ ਦਾ ਹੈਗਾ ਜੀ A to A to, ਤੇ ਇਸ ਦੀ ਪ੍ਰੋਡਕਟ ਬਾਰੇ ਦੱਸੀ ਹੋਈ ਆ, ਹੈਲਥ ਬਾਰੇ ਦੱਸਿਆ ਹੋਇਆ, ਤੇ ਬੁੱਲ ਇਹ germany ਦਾ imported bull ਹੈਗਾ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ, ਠੀਕ ਹੈ ਜੀ। A to A to milk ਬਾਰੇ ਤੁਸੀਂ ਸਾਰੇ ਜਾਣੇ ਜਾਣਦੇ ਹੀ ਆ ਕਿ ਇਹ ਮਿਲਕ ਕਿੰਨਾ ਸ਼ਾਨਦਾਰ ਤੇ ਉੱਤਮ ਮਿਲਕ ਮੰਨਿਆ ਗਿਆ ਵਾ A to A to, ਠੀਕ ਹੈ ਜੀ। ਤੇ ਜੇ ਆਪਾਂ ਇਸ ਦੀ ਪੈਡਾਗਰੀ ਦੀ ਗੱਲ ਕਰੀਏ ਤਾਂ Chilton cross Federal cross super short, ਠੀਕ ਹੈ ਜੀ। ਤੇ ਜਿਹਦੇ ਆਪਾਂ ਆਪਦੀਆਂ ਵੱਛੀਆਂ ਦੇ ਜਾਂ ਗਾਈਆਂ ਦੇ ਸੀਮਨ ਭਰਾਉਣਾ ਵਾ, ਤਾਂ ਇੱਕ ਗੱਲ ਦਾ ਧਿਆਨ ਰੱਖਿਆ ਕਰੋ, ਇਨ ਬਰੀਡਿੰਗ ਨਾ ਹੋਣ ਦਿਆ ਕਰੋ। ਤੇ ਉਸ ਬੁੱਲ ਦਾ ਜਿਹੜੀ ਆਪਣੀ ਵੱਛੀ ਆ, ਉਸ ਦਾ ਜਿਹੜਾ ਉਹ ਆ ਸੀਮਨ ਚੈੱਕ ਕਰ ਲਿਆ ਕਰੋ ਕਿ ਉਸ ਦੀ ਪੈਡਾਗਰੀ ਵਿੱਚ ਇਹਨਾਂ ਤਿੰਨਾਂ ਦੇ ਨਾਂ ਤਾਂ ਨਹੀਂ ਆ ਰਹੇ, ਚਿਲਟਨ, ਫੈਡਰਲ ਜਾਂ ਸੁਪਰ ਸ਼ਾਟ, ਠੀਕ ਹੈ ਜੀ। ਇੰਨਾ ਕੁ ਖਿਆਲ ਰੱਖਿਆ ਕਰੋ, ਇਨ ਬਰੀਡਿੰਗ ਨਾ ਹੋਣ ਦਿਆ ਕਰੋ। ਤੇ ਸਾਇਰ ਇਸ ਦੇ ਪਿਤਾ ਦਾ ਨਾਂ ਹੈਗਾ ਜੀ ਪੀਕ ਚਿਲਟਨ ਈਟੀ। ਡੈਮ ਇਸ ਦੀ ਮਾਂ ਦਾ ਨਾਂ ਹੈਗਾ ਜੀ W S H Lola ਤਿੰਨ ਤਿੰਨ। ਮਟਰਨਲ ਗ੍ਰੈਂਡ ਸਾਇਰ ਹੈਗਾ ਜੀ S S I X class Federal eighty, ਠੀਕ ਹੈ ਜੀ। ਤੇ ਐਮ ਜੀ ਡੀ ਐਸ, ਜਿਸ ਦਾ ਕਿ ਪੂਰਾ ਨਾਮ ਹੈ ਮਟਰਨਲ ਗ੍ਰੈਂਡ ਡੈਮ ਸਾਇਰ, ਜੋ ਕਿ ਹੈ ਜੀ ਸੋਜੈਂਟ ਸੁਪਰ ਸ਼ਾਰਟ, ਠੀਕ ਹੈ ਜੀ। ਇਹ ਹੋ ਗਈ ਇਸ ਦੀ ਬੁੱਲ ਦੀ ਪੈਡਾਗਿਰੀ। ਜੇ ਆਪਾਂ ਮਿਲਕ ਦੀ ਗੱਲ ਕਰੀਏ ਤਾਂ ਇਸ ਦਾ ਮਿਲਕ ਦਾ ਰਿਕਾਰਡ ਹੈਗਾ ਜੀ ਬਾਰਾਂ ਹਜ਼ਾਰ ਚੌਦਾਂ ਲੀਟਰ ਹੈਗਾ ਜੀ ਇੱਕ ਸਾਲ ਦਾ ਮਿਲਕ ਰਿਕਾਰਡ, ਜੋ ਕਿ ਤਕਰੀਬਨ ਚਾਲੀ ਤੋਂ ਬਿਆਲੀ ਲੀਟਰ ਔਸਤ ਇੱਕ ਦਿਨ ਦੀ ਪੈ ਰਹੀ ਹੈ, ਜੋ ਕਿ ਬਹੁਤ ਚੰਗੀ ਔਸਤ ਮੰਨੀ ਗਈ ਆ। ਫੈਟ ਦੇਖੋ ਜੀ ਤਿੰਨ ਪੁਆਇੰਟ ਅੱਠ ਹੈ ਇਸ ਦੀ। ਇਸ ਦਾ ਇਹ ਮਤਲਬ ਹੋ ਗਿਆ ਜੀ ਇਸ ਬੁੱਲ ਦੀਆਂ ਵੱਛੀਆਂ ਵਾ ਤੇ ਉਹ ਗਾਂ ਦੇ ਦੁੱਧ ਦੀ ਚਰਬੀ ਵਿੱਚ ਫੈਟ ਦੀ ਮਾਤਰਾ ਤਿੰਨ ਪੁਆਇੰਟ ਅੱਠ ਦੀ ਉਮੀਦ ਹੋਊਗੀ, ਠੀਕ ਹੈ ਜੀ। ਜੇ ਇਹ ਸਾਢੇ ਚਾਰ ਤੋਂ ਉੱਪਰ ਹੋਵੇ ਤਾਂ ਐਕਸੀਲੈਂਟ ਮੰਨਿਆ ਗਿਆ ਹੈ, ਚਾਰ ਤੋਂ ਸਾਢੇ ਚਾਰ ਦੇ ਵਿੱਚ ਵੈਰੀ ਗੁੱਡ, ਤੇ ਸਾਢੇ ਤਿੰਨ ਤੋਂ ਲੈ ਕੇ ਚਾਰ ਦੇ ਵਿੱਚ ਵਿੱਚ, ਜੋ ਕਿ ਆਪਣੇ ਇਸ ਮਾਰਕੋ ਬੁੱਲ ਦਾ ਹੈ, ਇਸ ਨੂੰ ਗੁੱਡ ਆਪਾਂ ਚੰਗੀ ਫੈਟ ਮੰਨ ਸਕਦੇ ਹਾਂ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਆ ਗਿਆ ਜੀ ਆਪਣਾ ਪ੍ਰੋਟੀਨ ਦੇਖੋ ਜੀ ਤਿੰਨ ਪੁਆਇੰਟ ਅੱਠ ਨੌਂ, ਜੋ ਕਿ ਚੰਗਾ ਹੈ। ਫੈਟ ਕੇ ਜੀ ਚਾਰ ਸੌ ਛਪੰਜਾ। ਇਸ ਦਾ ਇਹ ਮਤਲਬ ਹੋ ਗਿਆ ਜੀ, ਇਸ ਬੁੱਲ ਦੀਆਂ ਵੱਛੀਆਂ ਇੱਕ ਲੈਕਟੇਸ਼ਨ ਸਾਈਕਲ, ਮਤਲਬ ਕਿ ਤਿੰਨ ਸੌ ਪੰਜ ਦਿਨਾਂ ਵਿੱਚ ਲਗਭਗ ਚਾਰ ਸੌ ਛਪੰਜਾ ਕਿਲੋ ਚਰਬੀ ਵਾਲਾ ਦੁੱਧ ਦੇਣਗੀਆਂ, ਠੀਕ ਹੈ ਜੀ। ਇਹ ਕਿਸ ਤਰ੍ਹਾਂ ਕੱਢਣਾ ਹੈ? ਦੇਖੋ ਜੀ, ਮੰਨ ਕੇ ਚਲੋ ਉਦਾਹਰਨ ਦੇ ਤੌਰ ਤੇ ਜੇ ਬੁੱਲ ਦੀਆਂ ਵੱਛੀਆਂ ਬਾਰਾਂ ਹਜ਼ਾਰ ਲੀਟਰ ਦੁੱਧ ਦੇ ਰਹੀਆਂ ਵਾ ਸਾਲ ਦਾ, ਫੈਟ ਪਰਸੈਂਟੇਜ ਹੈਗਾ ਤਿੰਨ ਪੁਆਇੰਟ ਅੱਠ, ਤਾਂ ਆਪਾਂ ਕੀ ਕਰਨਾ, ਬਾਰਾਂ ਹਜ਼ਾਰ ਗੁਣਾ ਜ਼ੀਰੋ ਪੁਆਇੰਟ ਜ਼ੀਰੋ ਅਠੱਤੀ ਨੂੰ ਗੁਣਾ ਕਰ ਦੇਣਾ ਜੀ ਤੇ ਚਾਰ ਸੌ ਛਪੰਜਾ ਕਿਲੋ ਆਪਾਂ ਨੂੰ ਇਸ ਦੀ ਪ੍ਰੋਟੀਨ ਮਿਲੂਗੀ, ਠੀਕ ਹੈ ਜੀ। ਇਹ ਇਸ ਤਰ੍ਹਾਂ ਇਸ ਦਾ ਅੰਕੜਾ ਨਿਕਲਦਾ ਹੈ, ਜੋ ਕਿ ਬਹੁਤ ਹੀ ਚੰਗਾ ਅੰਕੜਾ ਮੰਨਿਆ ਗਿਆ ਹੈ ਜੀ, ਚਾਰ ਸੌ ਛਪੰਜਾ ਕਿਲੋ। ਤੇ ਪ੍ਰੋਟੀਨ ਕੇ ਜੀ ਆਪਾਂ ਨੂੰ ਦੇ ਰਿਹਾ ਚਾਰ ਸੌ ਸਤਾਹਠ ਕਿਲੋ, ਠੀਕ ਹੈ ਜੀ। ਤੇ ਮਿਲਕ ਦੀ ਪ੍ਰੋਡਕਸ਼ਨ ਵਿੱਚ ਵਾਧਾ, A to A to milk, ਜਿਵੇਂ ਪਹਿਲਾਂ ਕਿ ਦੱਸ ਕੇ ਹਟੇ ਆਪਾਂ। ਜੇ ਵੇਖੀਏ ਮਿਲਕ ਦੀ ਪ੍ਰੋਡਕਸ਼ਨ ਵਿੱਚ ਕਿੰਨਾ ਵਾਧਾ ਕਰ ਰਿਹਾ, ਨੌ ਸੌ ਸਤੱਤਰ ਕੇ ਜੀ ਵਾਧਾ ਕਰ ਰਿਹਾ ਹੈ ਜੀ ਮਿਲਕ ਦੀ ਪ੍ਰੋਡਕਸ਼ਨ ਵਿੱਚ, ਜੋ ਕਿ ਤਕਰੀਬਨ ਤਿੰਨ ਤੋਂ ਸਾਢੇ ਤਿੰਨ ਦੇ ਦਰਮਿਆਨ ਇੱਕ ਦਿਨ ਦੀ ਔਸਤ ਪੈ ਰਹੀ ਹੈ, ਜੋ ਕਿ ਬਹੁਤ ਚੰਗੀ ਹੈ। ਫੈਟ ਵਿੱਚ ਵੀ ਵਾਧਾ ਕਰ ਰਿਹਾ ਹੈਗਾ ਜੀ ਛਿਹੱਤਰ ਤੇ ਪ੍ਰੋਟੀਨ ਵਿੱਚ ਵੀ ਕਰ ਰਿਹਾ ਹੈਗਾ ਜੀ ਸੰਤਾਲੀ ਕੇ ਜੀ, ਜੋ ਕਿ ਇੱਕ ਚੰਗੀ ਔਸਤ ਮੰਨੀ ਗਈ ਹੈ। ਜੇ ਆਪਾਂ ਹੈਲਥ ਤੇ ਫਰਟੀਲਿਟੀ ਕਾਲਵਿੰਗ ਟ੍ਰੇਟਸ ਦੀ ਗੱਲ ਕਰੀਏ ਤਾਂ ਐਸ ਸੀ ਈ ਸਕੋਰ ਇਸਦਾ ਦੋ ਪੁਆਇੰਟ ਤਿੰਨ ਹੈ, ਜੋ ਕਿ ਬਹੁਤ ਹੀ ਚੰਗਾ ਸਕੋਰ ਮੰਨਿਆ ਗਿਆ ਹੈ। ਸਮੈਟਿਕ ਸੌਰੀ ਸਾਇਲ ਕਾਰਵਿੰਗ ਏਸ ਹੈ ਇਸ ਦਾ ਪੂਰਾ ਮਤਲਬ ਦੋ ਪੁਆਇੰਟ ਤਿੰਨ। ਇਸ ਦਾ ਮਤਲਬ ਹੈ ਜੀ ਕਿ ਬੁੱਲ ਦੀਆਂ ਵੱਛੀਆਂ ਜਨਮ ਦੇਣ ਮੌਕੇ ਅੱਗੇ ਬੱਚੇ ਨੂੰ ਕਿੰਨੀ ਆਸਾਨੀ ਨਾਲ ਜਨਮ ਦੇ ਸਕਦੀਆਂ। ਇਹ ਜਿੰਨਾ ਸਕੋਰ ਘੱਟ ਹੋਵੇ ਉਨਾ ਹੀ ਚੰਗਾ ਹੈ। ਇਸ ਦਾ ਦੋ ਪੁਆਇੰਟ ਤਿੰਨ ਹੈ, ਮਤਲਬ ਕਿ ਆਸਾਨੀ ਨਾਲ ਬੱਚਾ ਪੈਦਾ ਕਰਨ ਦੀ ਸਮਰੱਥਾ ਹੈ ਇਹਨਾਂ ਦੀਆਂ ਵੱਛੀਆਂ ਵਿੱਚ ਬੁੱਲ ਦੀਆਂ ਦੀਆਂ। ਪ੍ਰੋਡਕਟਿਵ ਲਾਈਫ ਦੇਖੀਏ ਜੀ, ਪਲੱਸ ਪੰਜ ਪੁਆਇੰਟ ਸੱਤ ਹੈ, ਮਤਲਬ ਕਿ ਆਪਣੀ ਉਮਰ ਵਿੱਚ ਵਧੇਰੇ ਪੰਜ ਪੰਜ ਤੋਂ ਸੱਤ ਮਹੀਨੇ ਦਾ ਤੱਕ ਦੁੱਧ ਦੇਣ ਦੀ ਸਮਰੱਥਾ ਰੱਖਦੀ ਹੈ ਜਿਸ ਦੀਆਂ ਵੱਛੀਆਂ। ਡੀ ਪੀ ਆਰ ਦੇਖੋ ਜੀ, ਪਲੱਸ ਦੋ ਪੁਆਇੰਟ ਤਿੰਨ ਹੈ, ਮਤਲਬ ਕਿ ਬਹੁਤ ਹੀ ਚੰਗਾ ਸਕੋਰ ਹੈ। ਵਾਰ-ਵਾਰ ਰਿਪੀਟ ਕਰਨ ਦੀ ਸਮੱਸਿਆ ਬਿਲਕੁਲ ਨਹੀਂ ਆਵੇਗੀ ਜੀ। ਸਮੈਟਿਕ ਸੈੱਲ ਸਕੋਰ ਦੇਖੋ ਜੀ, ਦੋ ਪੁਆਇੰਟ ਅੱਠ ਅੱਠ ਹੈ, ਮਤਲਬ ਕਿ ਲੇਵੇ ਦੀ ਇਨਫੈਕਸ਼ਨ ਵੀ ਨਹੀਂ ਆਵੇਗੀ ਕਿਸੇ ਪ੍ਰਕਾਰ ਦੀ। ਹੀਫਰ ਕਨਸੈਪਸ਼ਨ ਰੇਟ ਦੇਖੋ ਜੀ, ਦੋ ਪੁਆਇੰਟ ਇੱਕ ਹੈ। ਇਹ ਦਰਸਾਉਂਦਾ ਹੈ ਕਿ ਜੀ ਕੁਆਰੀਆਂ ਗਾਂ ਯਾਨੀ ਹੀਫਰ ਇਸ ਬੁੱਲ ਦੇ ਸੀਮਨ ਨਾਲ ਪ੍ਰੈਗਨੈਂਸੀ ਹੋਣ ਦੀ ਸੰਭਾਵਨਾ ਕਿੰਨੀ ਹੈ। ਜੇ ਦੋ ਪੁਆਇੰਟ ਇੱਕ ਨੂੰ ਦੇਖਿਆ ਜਾਏ ਤਾਂ ਐਕਸੀਲੈਂਟ ਫਰਟੀਲਿਟੀ ਦੇ ਦਰਜੇ ਵਿੱਚ ਆਉਂਦਾ ਵਾ। ਜੇ ਪਲੱਸ ਦੋ ਤੋਂ ਉੱਪਰ ਹੋਵੇ ਤਾਂ ਐਕਸੀਲੈਂਟ ਮੰਨਿਆ ਗਿਆ ਹੈ। ਵੈਰੀ ਹਾਈ ਕਨਸੈਪਸ਼ਨ ਚਾਂਸ ਹੁੰਦੇ ਆ ਜੀ, ਬਹੁਤ ਹੀ ਜ਼ਿਆਦਾ ਚਾਂਸ ਹੁੰਦੇ ਆ ਪਹਿਲੀ ਵਾਰ ਹੀ ਕਨਸੀਵ ਕਰਨ ਦੇ ਚਾਂਸ ਸੀਮਨ ਨੂੰ, ਠੀਕ ਆ ਜੀ। ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੁੰਦਾ, ਆਪਾਂ ਆਪਦੇ ਫਾਰਮ ਵਿੱਚ ਕੰਮ ਕਰਦੇ ਹਾਂ, ਵਾਰ-ਵਾਰ ਸੀਮਨ ਭਰਾਉਣ ਦੇ ਨਾਲ ਆਪਣਾ ਇੱਕ ਤਾਂ ਖਰਚਾ ਵੱਧਦਾ, ਦੂਜਾ ਆਪਣਾ ਪਸ਼ੂ ਵੀਹ ਤੋਂ ਪੱਚੀ ਦਿਨ ਪਿੱਛੇ ਚਲਾ ਜਾਂਦਾ, ਠੀਕ ਆ ਜੀ। ਜੇ ਆਪਾਂ ਵੀ ਉਸ ਬੁੱਲ ਦਾ ਸੀਮਨ ਭਰਾਈਏ ਕਿ ਵਾਰ-ਵਾਰ ਉਹ ਜਿਵੇਂ ਉਹ ਆਪਾਂ ਨੂੰ ਰਿਪੀਟ ਨਾ ਕਰਨ ਨੂੰ ਮਿਲਣ, ਜਿਵੇਂ ਇਸ ਦੀਆਂ ਵੱਛੀਆਂ ਰਿਪੀਟ ਨਹੀਂ ਕਰਨਗੀਆਂ, ਤਾਂ ਇਸ ਦੇ ਨਾਲ ਆਪਾਂ ਵਧੇਰੇ ਲਾਭ ਪ੍ਰਾਪਤ ਕਰ ਸਕਦੇ ਹਾਂ, ਠੀਕ ਹੈ ਜੀ। ਇਸ ਗੱਲ ਦਾ ਖਾਸ ਧਿਆਨ ਰੱਖਿਆ ਕਰੋ, ਡੀ ਪੀ ਆਰ ਤੇ ਐਸ ਸੀ ਈ ਸਕੋਰ, ਠੀਕ ਹੈ ਜੀ।
ਅੱਗੇ ਆ ਗਿਆ ਜੀ ਕਾਓ ਕਨਸੈਪਸ਼ਨ ਰੇਟ, ਜੋ ਕਿ ਹੈ ਤਿੰਨ ਪੁਆਇੰਟ ਦੋ। ਸਾਇਰ ਕਾਲਵਿੰਗ ਏਜ ਜਿਵੇਂ ਕਿ ਪਹਿਲਾਂ ਦੱਸ ਕੇ ਹਟਿਆ ਦੋ ਪੁਆਇੰਟ ਤਿੰਨ ਹੈ। ਡਾਟਰ ਕਾਲਵਿੰਗ ਏਜ ਹੈਗਾ ਜੀ ਇੱਕ ਪੁਆਇੰਟ ਅੱਸੀ। ਇਸ ਦਾ ਵੀ ਇਹੀ ਮਤਲਬ ਹੁੰਦਾ ਹੈ ਡਾਟਰ ਕਾਲਵਿੰਗ ਏਜ ਦਾ ਵੀ ਜਦੋਂ ਬੁੱਲ ਦੀਆਂ ਵੱਛੀਆਂ ਵੱਡੀਆਂ ਹੋ ਕੇ ਬੱਚਾ ਦੇਣਗੀਆਂ ਤਾਂ ਉਹ ਜਨਮ ਦੇਣ ਮੌਕੇ ਕਿੰਨੀ ਆਸਾਨੀ ਨਾਲ ਹੋਏਗੀ, ਜੋ ਕਿ ਇਸ ਦਾ ਇੱਕ ਤੋਂ ਦੋ ਦੇ ਵਿਚਕਾਰ ਹੈ, ਮਤਲਬ ਕਿ ਬਹੁਤ ਹੀ ਸੌਖੇ ਤਰੀਕੇ ਨਾਲ ਬੱਚੇ ਨੂੰ ਜਨਮ ਦੇ ਪਾਉਣਗੀਆਂ, ਠੀਕ ਹੈ ਜੀ। ਹੁਣ ਆਪਾਂ ਦੇਖੀਏ ਜੀ ਟੀ ਪੀ I score ਦੇਖੋ, ਚੈੱਕ ਕਰੋ ਜੀ, ਸਤਾਈ ਸੌ ਸਤਾਸੀ ਟੀ ਪੀ I score ਹੈ, ਜੋ ਕਿ ਇੱਕ ਚੰਗਾ ਤੇ ਉੱਚ ਸਕੋਰ ਮੰਨਿਆ ਗਿਆ ਹੈ, ਠੀਕ ਹੈ ਜੀ। ਪੀ ਟੈਟ ਇਸ ਦਾ ਇੱਕ ਪੁਆਇੰਟ ਸੋਲਾਂ ਹੈ। ਜਿਵੇਂ ਕਿ ਤੁਹਾਨੂੰ ਮੈਂ ਅੱਗੇ ਵੀ ਦੱਸ ਕੇ ਰਿਹਾ, ਪੀ ਟੈਟ ਸਕੋਰ ਚੈੱਕ ਕਰਿਆ ਕਰੋ, ਇਹ ਪਲੱਸ ਵਿੱਚ ਹੋਣਾ ਚਾਹੀਦਾ। ਜਿੰਨਾ ਪਲੱਸ ਵਿੱਚ ਹੋਵੇ, ਉਹ ਬਣਤਰ ਜਾਂ ਢਾਂਚੇ ਦੇ ਅਨੁਸਾਰ ਇਹ ਦੱਸਿਆ ਹੁੰਦਾ ਵਾ ਬਈ ਇਸ ਨੂੰ ਕੋਈ ਲਿਵਾਬਿਲਟੀ ਦੀ ਪ੍ਰੋਬਲਮ ਤਾਂ ਨਹੀਂ, ਪ੍ਰੋਡਕਟਿਵ ਲਾਈਫ ਕਿਵੇਂ ਆ, ਦੁੱਧ ਦੀ ਮਿਲਕ ਪ੍ਰੋਡਕਸ਼ਨ ਕਿਵੇਂ ਆ, ਲੇਵੇ ਦੀ ਕੋਈ ਇਨਫੈਕਸ਼ਨ ਤਾਂ ਨਹੀਂ, ਪੈਰਾਂ ਦੀ ਕੋਈ ਦਿੱਕਤ ਤਾਂ ਨਹੀਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਟੀ ਪੀ I score ਅਤੇ ਪੀ ਟੈਟ ਇਹ ਦੋਨੇ ਸਕੋਰ ਤਿਆਰ ਕੀਤੇ ਗਏ ਹੁੰਦੇ ਹਨ। ਜੇ ਟੀ ਪੀ I score ਚੌਵੀ ਸੌ ਤੇਈ ਹੋਵੇ ਤਾਂ ਉਹ ਬੁੱਲ ਚੰਗਾ ਨਹੀਂ ਮੰਨਿਆ ਜਾਂਦਾ, ਜੇ ਪੀ ਟੈਟ ਸਕੋਰ ਮਾਈਨਸ ਵਿੱਚ ਹੋਵੇ ਤਾਂ ਉਹ ਬੁੱਲ ਵੀ ਚੰਗਾ ਨਹੀਂ ਮੰਨਿਆ ਜਾਂਦਾ। ਹੁਣ ਤੁਸੀਂ ਦੇਖੋ, ਇਹਨਾਂ ਦੋਨਾਂ ਦਾ ਸਕੋਰ ਦੇਖੋ, ਸਤਾਈ ਸੌ ਸਤਾਸੀ ਅਤੇ ਇੱਕ ਪੁਆਇੰਟ ਸੋਲਾਂ, ਜੋ ਕਿ ਇੱਕ ਚੰਗਾ ਸਕੋਰ ਮੰਨਿਆ ਗਿਆ ਹੈ ਜੀ। ਯੂ ਡੀ ਸੀ ਇੱਕ ਪੁਆਇੰਟ ਛਿਆਹਠ, ਇਹ ਇਸ ਦਾ ਮਤਲਬ ਹੁੰਦਾ ਜੀ ਅਡਰ ਕੰਪੋਜ਼ਾਈਟ ਸਕੋਰ, ਠੀਕ ਹੈ ਜੀ। ਇਹ ਸਕੋਰ ਦੱਸਦਾ ਹੈ ਕਿ ਇਸ ਬੁੱਲ ਦੀਆਂ ਵੱਛੀਆਂ ਦੀ ਉੱਤਰੀ ਬਣਤਰ, ਅਡਰ ਦੀ ਸਟਰਕਚਰ ਕਿੰਨੀ ਵਧੀਆ ਹੋਏਗੀ, ਠੀਕ ਹੈ ਜੀ। ਯੂ ਡੀ ਐਸ ਸੀ ਵਿੱਚ ਹਿੱਸੇ ਹੇਠਲੇ ਹਿੱਸੇ ਸ਼ਾਮਲ ਹੁੰਦੇ ਹਨ: fore udder attachment, rear udder height, udder depth, teat placement ਅਤੇ ਅਡਰ ਕਲੈਫਟ, ਠੀਕ ਹੈ ਜੀ। ਹੁਣ ਜੇ ਆਪਾਂ ਇਹਦੀ ਸਕੋਰ ਦੀ ਗੱਲ ਕਰੀਏ ਤਾਂ ਯੂ ਡੀ ਸੀ ਐਸ ਦਾ ਇੱਕ ਪੁਆਇੰਟ ਛਿਆਹਠ ਹੈ, ਜੋ ਕਿ ਵੈਰੀ ਗੁੱਡ ਅਡਰ ਕੁਆਲਿਟੀ ਦੇ ਆਧਾਰ 'ਤੇ ਮੰਨਿਆ ਗਿਆ। ਜੇ ਪਲੱਸ ਦੋ ਤੋਂ ਉੱਪਰ ਹੋਵੇ ਤਾਂ ਐਕਸੀਲੈਂਟ, ਜੇ ਇੱਕ ਤੋਂ ਦੋ ਦੇ ਵਿਚਕਾਰ ਹੋਵੇ ਵੈਰੀ ਗੁੱਡ, ਜੇ ਦੋ ਜ਼ੀਰੋ ਤੋਂ ਨੜਿਨਵੇਂ ਤੱਕ ਹੋਵੇ ਤਾਂ ਐਵਰੇਜ ਮੰਨਿਆ ਗਿਆ ਹੈ, ਜੇ ਜ਼ੀਰੋ ਤੋਂ ਥੱਲੇ ਹੋਵੇ ਤਾਂ ਪੂਅਰ ਮੰਨਿਆ ਗਿਆ ਹੈ, ਠੀਕ ਹੈ ਜੀ। ਮਤਲਬ ਕਿ ਇਸ ਦਾ ਅਡਰ ਜਿਹੜਾ ਹੋਊਗਾ ਉਹ ਬਹੁਤ ਹੀ ਉੱਚ ਦਰਜੇ ਦਾ ਅਡਰ ਮੰਨਿਆ ਜਾ ਸਕਦਾ ਜੀ। ਐਫ ਐਲ ਸੀ ਇੱਕ ਪੁਆਇੰਟ ਉਣਾਹਠ ਹੈ ਜੀ। ਇਸ ਦਾ ਮਤਲਬ ਹੈ ਜੀ ਪੂਰਾ foot and leg composite score. ਇਹ ਸਕੋਰ ਦੱਸਦਾ ਹੈ ਕਿ ਬੁੱਲ ਦੀਆਂ ਵੱਛੀਆਂ ਦੇ ਪੈਰਾਂ ਅਤੇ ਲੱਤਾਂ ਦੀ ਬਣਤਰ ਕਿਵੇਂ ਹੋਏਗੀ, ਜਿਹਦੇ ਵਿੱਚ ਸਟਰਕਚਰ, ਐਂਗਲ, ਵਾਕਿੰਗ ਸਟਰੈਂਥ, ਮਤਲਬ ਤੁਰਨ ਦੀ ਉਸ ਦੀ ਤਾਕਤ ਕਿੰਨੀ ਕੁ ਹੋਵੇਗੀ। ਆਪਣੇ ਦਾ ਜੀ ਇੱਕ ਪੁਆਇੰਟ ਉਣਾਹਠ ਹੈ ਸਕੋਰ ਇਸ ਮਾਰਕੋ ਬੁੱਲ ਦਾ, ਜੋ ਕਿ very good foot and leg structure ਮੰਨਿਆ ਗਿਆ ਵਾ। ਜੇ ਦੋ ਤੋਂ ਉੱਪਰ ਹੋਵੇ ਐਕਸੀਲੈਂਟ, ਇੱਕ ਤੋਂ ਦੋ ਦੇ ਵਿਚਕਾਰ ਹੋਵੇ very good, stable, good leg set and mobility, ਠੀਕ ਹੈ ਜੀ। ਅਤੇ ਜੇ ਜ਼ੀਰੋ ਤੋਂ ਇੱਕ ਦੇ ਵਿਚਕਾਰ ਹੋਵੇ ਐਵਰੇਜ ਅਤੇ ਜ਼ੀਰੋ ਤੋਂ ਥੱਲੇ ਹੋਵੇ ਤਾਂ ਪੂਅਰ ਮੰਨਿਆ ਗਿਆ ਵਾ। ਮਤਲਬ ਕਿ ਇਸ ਦੀਆਂ ਬੁੱਲ ਦੀਆਂ ਜਿਹੜੀਆਂ ਵੱਛੀਆਂ, ਉਸ ਨੂੰ ਪੈਰਾਂ ਦੀ ਵੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਵੇਗੀ। ਹੁਣ ਜਿਹੜਾ ਥੱਲੇ ਜਿਹੜਾ ਇਸ ਦਾ ਸਾਰਾ ਢਾਂਚਾ ਹੈ, ਸਟਰਕਚਰ, ਸਟਰੈਂਥ, ਬੋਡੀ ਡੈਪਥ, ਇਹਨਾਂ ਸਾਰਿਆਂ ਦਾ ਸਕੋਰ ਦੇਖੋ ਜੀ ਤਕਰੀਬਨ ਪਲੱਸ ਵਿੱਚ ਹੀ ਹੈ, ਕੋਈ ਕਿਸੇ ਵਿੱਚ ਕੋਈ ਮਾਈਨਸ ਨਹੀਂ ਹੈ, ਕਿਉਂਕਿ ਇਹਨਾਂ ਸਾਰਿਆਂ ਦੇ ਆਧਾਰ 'ਤੇ ਪੀ ਟੈਟ ਸਕੋਰ ਤਿਆਰ ਕੀਤਾ ਹੁੰਦਾ। ਅਡਰ ਦਾ ਉਹਨਾਂ ਨੇ ਸਾਰਾ ਨਿਚੋੜ ਕੱਢ ਕੇ ਦੱਸ ਦੱਸਿਆ ਇੱਕ ਪੁਆਇੰਟ ਛਿਆਹਠ ਅਤੇ ਐਫ ਐਲ ਸੀ ਮਤਲਬ ਕਿ ਪੈਰਾਂ ਦਾ ਇੱਕ ਪੁਆਇੰਟ ਉਣਾਹਠ। ਕੁੱਲ ਮਿਲਾ ਕੇ ਜੀ ਬੁੱਲ ਇਹ ਪੂਰਾ ਚੰਗੀ ਚੰਗਾ ਅਤੇ ਟੌਪ ਦਾ ਬੁੱਲ ਹੈ ਅਤੇ ਇਸ ਦਾ ਸੀਮਨ ਭਰਾ ਕੇ ਆਪਾਂ ਆਪਦੇ ਫਾਰਮ ਵਿੱਚ ਚੰਗੀ ਬਰੀਡਿੰਗ ਕਰ ਸਕਦੇ ਹਾਂ, ਠੀਕ ਹੈ ਜੀ। ਅਤੇ ਜੇ ਅੱਜ ਦੀ ਵੀਡੀਓ ਚੰਗੀ ਲੱਗੇ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।